ਹੁਣ ਹੈਲਮੇਟ ਲਗਾਕੇ ਪੈਟਰੋਲ ਪੰਪ ਤੇ ਨਹੀਂ ਗਏ ਤੇ ਪੈਟਰੋਲ ਨਹੀਂ ਮਿਲੇਗਾ। ਹੁਣ ਨੋ ਹੈਲਮੇਟ ਤੇ ਨੋ ਫਿਊਲ ਦਾ ਆਦੇਸ਼ ਜਾਰੀ ਹੋ ਗਿਆ ਹੈ। ਵਾਹਨ ਚਲਾਉਣ ਵਾਲੇ ਨੂੰ ਅਤੇ ਪਿੱਛੇ ਬੈਠਣ ਵਾਲੇ ਨੂੰ, ਦੋਹਾਂ ਨੂੰ ਹੈਲਮੇਟ ਲਗਾਉਣਾ ਪਵੇਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਦੱਸ ਦਈਏ ਕਿ ਇੱਕ ਨਈ ਨੀਤੀ ਜਿਹੜੀ ਹੈ ਬਣੀ ਹੈ, ਜਿਸ ਦੇ ਅਨੁਸਾਰ ਜਿਹੜੇ ਦੋ ਪਹੀਆ ਵਾਹਨ ਨੇ ਉਹਨਾਂ ਨੂੰ ਹੈਲਮੇਟ ਲਗਾਉਣਾ ਲਾਜ਼ਮੀ ਹੋਵੇਗਾ, ਨਹੀਂ ਤਾਂ ਉਹਨਾਂ ਦੇ ਦੋ ਪਹੀਆ ਵਾਹਨ ਦੇ ਵਿੱਚ ਪੈਟਰੋਲ ਨਹੀਂ ਮਿਲੇਗਾ। ਜੀ ਹਾਂ, ਦੱਸ ਦਈਏ ਕਿ ਇਸ ਨੀਤੀ ਦੇ ਅਨੁਸਾਰ ਕਿਹਾ ਗਿਆ ਹੈ ਕਿ ਸਭ ਤੋਂ ਜ਼ਿਆਦਾ ਦੁਰਘਟਨਾਵਾਂ ਜਿਹੜੇ ਨੇ, ਜਿਹੜੇ ਸਭ ਤੋਂ ਜ਼ਿਆਦਾ ਘਟਨਾ ਹੁੰਦੀ ਹੈ ਉਹ ਦੋ ਪਹੀਆ ਵਾਹਨ ਦੇ ਵਿੱਚ ਹੁੰਦੀ ਹੈ ਅਤੇ ਬਹੁਤ ਵਾਰ ਜਦੋਂ ਜਿਹੜੇ ਦੋ ਪਹੀਆ ਵਾਹਨ ਨੇ ਉਹ ਜ਼ਖਮੀ ਹੋ ਜਾਂਦੇ ਨੇ ਜਾਂ ਉਹਨਾਂ ਦੀ ਡੈਥ ਹੋ ਜਾਂਦੀ ਹੈ, ਤੇ ਉਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੇ ਹੈਲਮੇਟ ਨਹੀਂ ਲਗਾਇਆ ਹੁੰਦਾ, ਤੇ ਇਸੇ ਕਰਕੇ ਹੈਲਮੇਟ ਲਗਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ ਜਿਹੜੇ ਹੈਲਮੇਟ ਨਹੀਂ ਲਗਾ ਕੇ ਪੈਟਰੋਲ ਪੰਪ ਤੇ ਜਾਣਗੇ ਉਹਨਾਂ ਨੂੰ ਜੋ ਹੈ ਪੈਟਰੋਲ ਨਹੀਂ ਮਿਲੇਗਾ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰਕਾਰ ਇਹ ਨੀਤੀ ਲਾਗੂ ਕਿੱਥੇ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਸਾਰਾ ਕੁਝ ਯੂਪੀ ਦੇ ਵਿੱਚ ਜੀ ਹਾਂ, ਦੱਸ ਦਈਏ ਕਿ ਇਹ ਸਾਰਾ ਕੁਝ ਯੂਪੀ ਦੇ ਵਿੱਚ ਲਾਗੂ ਹੋਇਆ ਹੈ। ਜੀ ਹਾਂ, ਯੂਪੀ ਦੇ ਸਾਰੇ ਰਾਜਾਂ ਦੇ ਵਿੱਚ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਲੈਟਰ ਪੈਟਰੋਲ ਪੰਪਾਂ ਤੇ ਪਹੁੰਚਾ ਦਿੱਤਾ ਗਿਆ ਹੈ ਕਿ ਸਾਰਿਆਂ ਨੂੰ ਜੋ ਹੈ ਉਹ ਜੋ ਹੈ ਲਗਾਉਣਾ ਪਵੇਗਾ ਹੈਲਮੇਟ। ਅਗਰ ਉਹ ਹੈਲਮੇਟ ਲਗਾਕੇ ਪੈਟਰੋਲ ਪੰਪ ਤੇ ਨਹੀਂ ਆਉਂਦੇ ਤੇ ਉਹਨਾਂ ਦੀ ਮੋਟਰਸਾਈਕਲ, ਸਕੂਟਰੀ, ਜੋ ਵੀ ਉਹ ਦੋ ਪਹੀਆ ਵਾਹਨ ਹੈ ਉਹਨਾਂ ਦੇ ਕੋਲ, ਉਸ ਦੇ ਵਿੱਚ ਪੈਟਰੋਲ ਨਹੀਂ ਪਾਇਆ ਜਾਵੇਗਾ। ਦੱਸਿਆ ਗਿਆ ਹੈ ਕਿ ਸਿਰਫ ਵਾਹਨ ਚਲਾਉਣ ਵਾਲੇ ਨੂੰ ਨਹੀਂ, ਬਲਕਿ ਜਿਹੜਾ ਪਿੱਛੇ ਬੈਠਾ ਹੈ ਉਸ ਨੂੰ ਵੀ ਹੈਲਮੇਟ ਲਗਾਉਣਾ ਲਾਜ਼ਮੀ ਹੋਵੇਗਾ, ਨਹੀਂ ਤਾਂ ਪੈਟਰੋਲ ਨਹੀਂ ਮਿਲੇਗਾ। ਇਸ ਨੀਤੀ ਦੇ ਨਾਲ ਹਾਲਾਂਕਿ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ ਇਹ ਤਾਂ ਸਮਾਂ ਦੱਸੇਗਾ, ਪਰ ਜੋ ਪ੍ਰਸ਼ਾਸਨ ਨੇ ਉਸਨੇ ਸਖਤ ਫੈਸਲਾ ਲਿਆ ਹੈ ਕਿ ਜਿਹੜੇ ਸਭ ਤੋਂ ਜ਼ਿਆਦਾ ਘਟਨਾ ਹੁੰਦੇ ਨੇ ਉਸ ਦੇ ਵਿੱਚ ਬਹੁਤ ਵਾਰ ਦੋ ਪਹੀਆ ਵਾਹਨ ਚਲਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਨੇ ਬਹੁਤ ਵਾਰ ਹੈਲਮੇਟ ਲਗਾਇਆ ਹੀ ਨਹੀਂ ਹੁੰਦਾ, ਉਸੇ ਕਰਕੇ ਇਹ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਸੋ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਫੈਸਲੇ ਦੇ ਨਾਲ ਕਿੰਨਾ ਕੁ ਫਾਇਦਾ ਹੋਏਗਾ? ਇਹ ਫੈਸਲਾ ਸਹੀ ਹੈ ਜਾਂ ਗਲਤ ਹੈ, ਜਰੂਰ ਦੱਸਣਾ। ਤੇ ਕੀ ਲੱਗਦਾ ਹੈ ਕਿ ਇਹ ਫੈਸਲਾ ਬਾਕੀ ਰਾਜਾਂ ਨੂੰ ਵੀ ਲਾਗੂ ਕਰਨਾ ਚਾਹੀਦਾ ਹੈ, ਹਾਂ ਜਾਂ ਨਾ, ਕਮੈਂਟਾਂ ਦੇ ਵਿੱਚ ਜਰੂਰ ਦੱਸਣਾ।